ਦਾ ਪੰਜਾਬ ਸਰਕਾਰ ਨੇ ਜ਼ਮੀਨਾਂ ਦੇ ਕੁਲੈਕਟਰ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਡੀਸੀ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਨੇ। ਪਟਿਆਲਾ ਦੇ ਵਿੱਚ ਨਵੇਂ ਕੁਲੈਕਟਰ ਰੇਟ ਲਾਗੂ ਹੋਏ ਨੇ। ਪਟਿਆਲਾ ਦੇ ਵਿੱਚ ਕਈ ਥਾਵਾਂ ਤੇ ਕੁਲੈਕਟਰ ਰੇਟਾਂ ਦੇ ਵਿੱਚ ਸੌ ਫੀਸਦ ਦਾ ਵਾਧਾ ਕੀਤਾ ਗਿਆ। ਸਰਕਾਰ ਨੂੰ ਸਾਲਾਨਾ ਪੰਦਰਾਂ ਸੌ ਕਰੋੜ ਰੁਪਏ ਵਾਧੂ ਆਮਦਨ ਦੀ ਉਮੀਦ ਹੈ। ਪਟਿਆਲਾ ਦੇ ਪਿੰਡ ਲੇਹਲ ਦੇ ਵਿੱਚ ਵਾਹੀਯੋਗ ਜ਼ਮੀਨ ਦਾ ਕਲੈਕਟਰ ਰੇਟ ਸੱਤਰ ਲੱਖ ਰੁਪਏ ਤੋਂ ਵੱਧ ਕੇ ਡੇਢ ਕਰੋੜ ਰੁਪਏ ਪ੍ਰਤੀ ਏਕੜ ਹੋ ਗਿਆ। ਰਜਿਸਟਰੀਆਂ ਤੋਂ ਇਸ ਵਾਰ ਆਮਦਨ ਇਕਹੱਤਰ ਫੀਸਦ ਵਧੀ ਹੈ। ਉੱਥੇ ਹੀ ਕੈਬਨਿਟ ਮੰਤਰੀ brahm shankar jimpa ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਦਾਅਵਾ ਕੀਤਾ ਗਿਆ ਕਿ ਰਜਿਸਟਰੀਆਂ ਤੋਂ ਇਸ ਵਾਰ ਆਮਦਨ ਇਕਹੱਤਰ ਫੀਸਦ ਵਧੀ ਹੈ। ਕਲੈਕਟਰ ਰੇਟ ਦੇ ਨਾਲ ਜ਼ਮੀਨ ਦੀ ਵੈਲਿਊ ਵੱਧਦੀ ਹੈ। ਕਲੈਕਟਰ ਰੇਟ ਹਰ ਜ਼ਿਲ੍ਹੇ ਦੇ ਡੀਸੀ ਤੈਅ ਕਰਦੇ ਨੇ। ਮੰਤਰੀ ਦਾ ਇਹ ਬਿਆਨ ਹੈ, ਕਲੈਕਟਰ ਰੇਟ ਵਧਣ ਦੇ ਨਾਲ ਲੋਕਾਂ ਨੂੰ ਫਾਇਦਾ ਹੈ। ਨਾਲ ਉਹਨਾਂ ਨੇ ਵੀ ਕਿਹਾ ਕਿ ਕਲੈਕਟਰ ਰੇਟ ਵਧਣ ਦੇ ਨਾਲ ਲੋਕਾਂ ਨੂੰ ਫਾਇਦਾ ਹੋਵੇਗਾ।
ਜ਼ਮੀਨਾਂ ਦੇ ਕਲੈਕਟਰ ਰੇਟ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਗੱਲਬਾਤ ਕਰ ਲੈਂਦੇ ਹਾਂ ਮੰਤਰੀ ਸਾਹਿਬ ਨਾਲ। ਮੰਤਰੀ ਸਾਹਿਬ, ਇਹ ਕਿਉਂ ਨੌਬਤ ਆ ਗਈ ਕਿ ਇਜ਼ਾਫਾ ਜਿਹੜਾ ਉਹ ਕਰਨਾ ਪਿਆ? ਪਹਿਲਾਂ ਕੀ ਕਲੈਕਟਰ ਰੇਟ ਸੀਗਾ ਔਰ ਹੁਣ ਇਜ਼ਾਫਾ ਕਰਕੇ ਕੀ ਹੋ ਗਿਆ?
ਦੇਖੋ, ਇਹ ਕਲੈਕਟਰੇਟ ਜਿਹੜੇ ਆ, ਇਹਨਾਂ ਨੂੰ ਹਮੇਸ਼ਾ ਡਿਪਟੀ ਕਮਿਸ਼ਨਰ ਰਿਵਿਊ ਕਰਦੇ ਆ। ਫਰਜ਼ ਕਰ ਲਓ ਅਸੀਂ ਕਿਸੇ ਗਜ ਦਾ ਮਰਲੇ ਦੀ ਗੱਲ ਕਰੀਏ, ਕਿਤੇ ਤੀਹ ਹਜ਼ਾਰ ਰੁਪਇਆ ਗਜ ਲਗਾਇਆ ਔਰ ਉੱਥੇ ਕਲੈਕਟਰੇਟ ਹੈਗਾ ਦਸ ਹਜ਼ਾਰ ਰੁਪਇਆ, ਤਾਂ ਡਿਫਰੈਂਸ ਬਹੁਤ ਜ਼ਿਆਦਾ ਹੋਏਗਾ। ਮਤਲਬ ਤੁਸੀਂ ਲਾ ਲਓ ਵੀ ਉਹ ਤੀਹ ਪਰਸੈਂਟ ਪੈਸਾ ਐਕਚੁਅਲੀ ਤੁਹਾਨੂੰ ਉੱਥੇ ਬਾਈ ਚੈੱਕ ਦੇਣਾ ਪੈਂਦਾ, ਸੱਤਰ ਪਰਸੈਂਟ ਪੈਸਾ ਤੁਹਾਡਾ। ਲੇਕਿਨ ਸਾਨੂੰ ਗਵਰਨਮੈਂਟ ਦਾ ਸਿਰਫ ਅਦਾਰਾ ਇਹ ਇੱਕ ਸੋਚਣ ਦਾ ਤਰੀਕਾ ਇਹ ਹੁੰਦਾ ਵੀ ਬੈਲੈਂਸ ਕੰਮ ਰਹੇ ਔਰ ਤਾਂ ਕਿ ਕੱਲ੍ਹ ਨੂੰ ਖਰੀਦਣ ਵਾਲੇ ਵੀ ਨੁਕਸਾਨ ਨਾ ਹੋਵੇ। ਜਦੋਂ ਜਿੱਥੇ ਗਵਰਨਮੈਂਟ ਨੂੰ ਦੋ ਪੈਸੇ ਜ਼ਿਆਦਾ ਆਊਗੇ, ਉੱਥੇ ਖਰੀਦਣ ਵਾਲੇ ਨੂੰ ਇਹ ਫਾਇਦਾ ਹੋਏਗਾ ਵੀ ਉਹਦਾ ਜਿਹੜਾ ਪੰਜਾਹ ਪਰਸੈਂਟ ਤੱਕ ਦੀ ਉਹਦੀ ਪੇਮੈਂਟ ਜਾਏਗੀ ਵਿੱਚੋਂ, ਤਾਂ ਉਹਦਾ ਉਹਨੂੰ ਆਉਣ ਵਾਲੇ ਟਾਈਮ ਕੱਲ੍ਹ ਜਦੋਂ ਉਹਨੇ ਕਿਤੇ ਸੇਲ ਕਰਨਾ ਤਾਂ ਉਹਦਾ ਜਿਹੜਾ ਹੈ ਉਹਦੇ ਵੀ ਪੈਸਾ ਕੰਮ ਆਏਗਾ। ਤਾਂ ਇਸ ਚੀਜ਼
ਆਮ ਆਮ ਲੋਕਾਂ ਦੀ ਭਾਸ਼ਾ 'ਚ ਅਗਰ ਸਮਝਣਾ ਚਾਹੀਏ, ਆਮ ਲੋਕਾਂ ਦੀ ਜੇਬ ਤੇ ਕਿੰਨਾ ਅਸਰ ਪਏਗਾ?
ਜੀ,
ਜੇਬ ਢਿੱਲੀ ਹੋਏਗੀ ਜਾਂ ਕਿੰਨਾ ਅਸਰ ਜੇਬ ਤੇ ਉੱਤੇ ਪਏਗਾ?
ਜੇ ਲੋਕਾਂ ਦੀ ਜੇਬ ਢਿੱਲੀ ਹੁੰਦੀ ਤਾਂ ਐਤਕੀ ਸਾਨੂੰ ਇਕਹੱਤਰ ਪਰਸੈਂਟ ਮਾਲੀਆ ਜ਼ਿਆਦਾ ਆਇਆ ਸਟੰਪ ਡਿਊਟੀ ਜ਼ਰੀਏ। ਲੋਕ ਖੁਦ ਚਾਹੁੰਦੇ ਆ, ਕਿਉਂ ਜਦੋਂ ਉਹਦੇ ਆਮ ਲੋਕਾਂ ਨੂੰ ਅਗਰ ਮਾਮੂਲੀ ਜਿਹਾ ਸਟੰਪ ਡਿਊਟੀ ਜ਼ਿਆਦਾ ਲੈਣੀ ਪਏਗੀ, ਅਗਰ ਸਟੰਪ ਡਿਊਟੀ ਵਧਾਈ ਨਹੀਂ ਆ ਨਾ, ਸਟੰਪ ਡਿਊਟੀ ਵਧਾਈ ਹੈ, ਸਿਰਫ ਕਲੈਕਟਰ ਰੇਟ ਦਾ ਉਹਨਾਂ ਨੂੰ ਲੋਕਾਂ ਨੂੰ ਫਾਇਦਾ ਹੁੰਦਾ, ਕਿਉਂਕਿ ਲੋਕਾਂ ਦੀ ਜ਼ਮੀਨ ਦੀ ਵੈਲਿਊ ਵੱਧਦੀ ਆ, ਐਕਚੁਅਲ ਵੈਲਿਊ ਵੱਧਦੀ ਲੋਕਾਂ ਦੀ, ਕਿਉਂਕਿ ਜਦੋਂ ਕਲੈਕਟਰ ਰੇਟ ਵੱਧਦਾ ਇਹਦਾ ਮਤਲਬ ਤੁਹਾਡੀ ਜ਼ਮੀਨ ਦੀ ਵੈਲਿਊ ਜ਼ਿਆਦਾ ਆ। ਫਰਜ਼ ਕਰ ਲਓ ਤੁਸੀਂ ਕਿਸੇ ਏਰੀਆ ਜ਼ਮੀਨ ਲੈਂਦੇ ਹੋ ਤਾਂ ਕਲੈਕਟਰ ਰੇਟ ਤੋਂ ਜ਼ਮੀਨ ਦਾ ਪਤਾ ਲੱਗਦਾ ਵੀ ਉਹਦੀ ਵੈਲਿਊ ਕੀ ਹੈ, ਉਹ ਕਿੰਨਾ ਪੌਸ਼ ਏਰੀਆ ਹੈ, ਕਿੰਨਾ ਉਹ ਐਗਰੀਕਲਚਰ ਏਰੀਆ, ਕਿੰਨਾ ਉਹ ਵਧੀਆ ਏਰੀਆ ਵਿੱਚ ਆਉਂਦਾ। ਇਸ ਕਰਕੇ ਲੋਕਾਂ ਨੂੰ ਇਸ ਚੀਜ਼ ਦਾ ਕੋਈ ਨੁਕਸਾਨ ਨਹੀਂ ਹੋਇਆ ਔਰ ਲੋਕਾਂ ਨੇ ਇਸ ਗੱਲ ਦਾ ਸਵਾਗਤ ਵੀ ਕੀਤਾ।
ਆਮ ਲੋਕਾਂ ਦੀ ਭਾਸ਼ਾ 'ਚ ਸਮਝਣਾ ਚਾਹੀਏ, ਪਹਿਲਾਂ ਕੀ ਕਲੈਕਟਰ ਰੇਟ ਸੀ ਔਰ ਹੁਣ ਕੀ ਕਲੈਕਟਰ ਰੇਟ ਦੇਣਾ ਹੋਏਗਾ, ਔਰ ਵੱਖੋ ਵੱਖ ਥਾਵਾਂ ਤੇ ਵੱਖੋ ਵੱਖ ਰੇਟ ਨੇ, ਇਹ ਕਿਵੇਂ?
ਜੀ, ਬਿਲਕੁਲ, ਉਹ ਡਿਪਟੀ ਕਮਿਸ਼ਨਰ ਦੇ ਅਧੀਨ ਜਿਹੜੇ ਬੰਦੇ ਉਹਨਾਂ ਦੀ ਜਿਹੜੀ ਰੈਵਨਿਊ ਡਿਪਾਰਟਮੈਂਟ ਦੇ ਅਫਸਰ ਹੈ, ਉੱਥੇ ਜਾ ਕੇ ਦੇਖਦੇ ਆ ਇਸ ਵੇਲੇ ਇੱਥੇ ਇੱਥੇ ਐਕਚੁਅਲ ਜ਼ਮੀਨ ਦੀ ਵੈਲਿਊ ਕੀ ਚੱਲਦੀ ਪਈ ਹੈ।
ਫਰਜ਼ ਕਰ ਲਓ ਕਿਤੇ ਦੋ ਲੱਖ ਰੁਪਈਆ ਮਰਲਾ ਚੱਲਦੀ ਪਈ ਆ, ਤੇ ਉਹ ਉੱਥੇ ਜਾ ਕੇ ਦੇਖਦੇ ਆ ਵੀ ਜੀ ਇਹਦਾ ਕਲੈਕਟਰ ਰੇਟ ਜਿਹੜਾ ਹੈਗਾ ਸਿਰਫ ਸੱਠ ਹਜ਼ਾਰ ਰੁਪਈਆ ਮਰਲਾ ਆ, ਤੇ ਉਹਨੂੰ ਉਹਨੂੰ ਫਿਰ ਬੈਲੈਂਸ ਕਰਨ ਦੀ ਕੋਸ਼ਿਸ਼ ਕਰਕੇ ਡਿਪਟੀ ਕਮਿਸ਼ਨਰ ਨੂੰ ਜਿਹੜੀ ਟੀਮ ਹੈ ਲਿਖ ਕੇ ਦਿੰਦੀ ਹੈ ਵੀ ਐਕਚੁਅਲੀ ਇੱਥੇ ਜ਼ਮੀਨ ਜਿਹੜੀ ਹੈ ਦੋ ਲੱਖ ਰੁਪਏ ਮਰਲੇ ਦੇ ਹਿਸਾਬ ਨਾਲ ਵਿਕਦੀ ਪਈ ਹੈ, ਤੇ ਇਹਦਾ ਜਿਹੜਾ ਕਲੈਕਟਰ ਰੇਟ ਅਗਰ ਵਧਾਇਆ ਜਾਵੇ ਤਾਂ ਪਬਲਿਕ ਨੂੰ ਨੁਕਸਾਨ ਨਹੀਂ ਹੋਏਗਾ, ਪਬਲਿਕ ਦੇ ਪ੍ਰਾਪਰਟੀ ਦੀ ਐਪਰੀ ਉਲਟਾ ਐਪਰੀਸੀਏਸ਼ਨ ਹੋਏਗੀ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.